ਇੱਕ ਤਾਂ ਜੋੜੇ ਜਿਹੇ ਨੇ ਮਾਰਤਾ ਟੁੱਟ ਕੇ ਭੈਣ ਦੇ। ਭਾਈ ਬੇਬੇ।
ਵੇ ਕੀ ਹੋ ਗਿਆ?
ਉਹ ਬਰਬਾਦ ਹੋ ਗਏ, ਪੁਲਿਸ ਭਾਲਦੀ ਫਿਰਦੀ ਹੈ ਪਿੰਡ 'ਚ ਤਾਂ ਮੇਰਾ ਪਤਾ। ਤੂੰ ਜਲਦੀ ਉਹਨਾਂ ਨੂੰ ਕੱਢ।
ਲੈ ਤੇ ਜਾਣਿਆ ਪੱਟੇ ਗਏ, ਮੈਂ ਤਾਂ ਹੋਰ ਹੀ ਸਿਆਪਾ ਛੇੜਤਾ, ਹੁਣ ਕੀ ਕਰੇਗਾ?
ਉਹ ਕੁਛ ਨਹੀਂ ਹੁੰਦਾ, ਉਹਨਾਂ ਨੂੰ ਦੇ ਮੈਨੂੰ 2-400 ਰੁਪਈਆ ਦੇ ਤੇ ਮੈਂ ਲੈ ਕੇ ਜਾਣਾ।
ਵੇ ਉੱਥੇ ਪਈ ਨੇ, ਚੱਕ ਲੈ ਕਾਂਸ ਦੇ ਪੈਸੇ।
ਵਾਹ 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 ਵਾਹ, ਆ ਚੱਲ ਗਏ, ਚੱਲ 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 ਗਏ।
ਕਿੱਥੇ?
ਹੋਰ ਉਹ ਛੱਡਿਆ ਉਹਨੇ ਇਹਨੂੰ ਆਪਦੇ ਘਰੇ, ਕੀ ਕਰਾਉਣਾ ਜਵਾਕ ਤੋਂ, ਗਲਤੀ ਹੋ ਗਈ ਮੈਥੋਂ। ਚੱਲ ਧੱਕੀ ਜਿਹੜਾ ਕਰਦੀ ਐ ਇਹਦਾ ਹੁਣ ਮਾਰ ਕੇ ਧਰ ਦੂੰ ਇਹਨੂੰ। ਚਲੋ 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 ਚਲੋ, ਵਾਹਿਗੁਰੂ ਵਾਹਿਗੁਰੂ।
ਆ ਜਾਓ। ਵੇ ਗੌਰ ਨਾਲ ਜਾਈ।
ਹਾਂ।
ਕੀ ਬਣੂਗਾ ਜੇ ਰਾਹ ਵਿੱਚ ਕਿਸੇ ਨੇ ਦੇਖ ਲਈ ਤਾਂ ਮਾਰੇ ਜਾ। ਮੈਂ ਕਿੱਥੋਂ ਸਿਆਪਾ ਛੇੜੇਗਾ ਨਵੇਂ ਤੋਂ ਨਵਾਂ। ਮੈਂ ਤਾਂ ਬਲਦਾ ਨਹੀਂ, ਦੇਖੀ ਜਾਊਗੀ। ਜਵਾਕ ਜਿਹਾ ਨਾ ਹੋਰ ਹੀ ਪੰਗੇ ਕਰਕੇ ਰੱਖ ਦਿੰਦਾ। ਕਿਸੇ ਨੂੰ ਦੱਸਾਂ ਨਾ ਫੋਨ ਕਰਕੇ? ਨਾ, ਜੇ ਫੋਨ ਲਾਤਾ ਫਿਰ ਤਾਂ ਗੱਲ ਖਿੰਡ ਜੂ ਸਾਰੇ ਪਿੰਡ 'ਚ। ਉਹ ਕਿਸੇ ਨੂੰ ਕੋਈ ਦੇਖ ਨਾ ਲਵੇ ਵੀ ਗੋਦੀ ਜਵਾਕ ਚੱਕੀ ਜਾਂਦੇ ਨੇ, ਕਿਹਦਾ ਜਵਾਕ ਆ? ਦੇਖਾਂ ਕਿਸੇ ਨੇ ਦੇਖਿਆ ਤਾਂ ਨਹੀਂ। ਨਾ ਕਿਸੇ ਨੇ ਲੰਘੇ। ਚਲੋ। ਕੌਣ ਹੋਇਆ? ਕੌਣ ਹੈ ਭਾਈ?
ਮਾਤਾ, ਬਾਹਰ ਖੋਲੋ।
ਹਾਏ, ਮੈਨੂੰ ਤਾਂ ਲੱਗਦੀ ਹੈ ਪੁਲਿਸ ਹੋ। ਹਾਏ, ਹੁਣ ਕੀ ਕਰਾਂ? ਤਾਂ ਪੈ ਗਿਆ ਸਿਆਪਾ, ਆਪ ਤਾਂ ਭੱਜ ਗਿਆ। ਖੋਲਦੀ ਖੋਲਦੀ ਆ ਭਾਈ, ਮੈਨੂੰ ਫਸਾ ਗਿਆ, ਰੁੜ ਜਾਣਾ, ਆਪ ਤਾਂ ਭੱਜ ਗਿਆ ਪਿਓ ਲੈ ਕੇ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਭਾਈ।
ਕੁਲਦੀਪ ਦਾ ਘਰ ਇਹੀ ਹੈ ਜੀ?
ਹਾਂ ਮੇਰੇ ਘਰ ਦਾ ਇਹੀ ਘਰ ਹੈ ਕੁਲਦੀਪ ਦਾ।
ਕਿੱਥੇ ਹੈ ਜੀ ਕੁਲਦੀਪ?
ਤੇ ਉਹ ਤਾਂ ਪਤਾ ਨਹੀਂ ਕਿੱਥੇ ਗਿਆ ਹੋਇਆ ਗਿਆ।
ਪਤਾ ਨਹੀਂ ਕਿੱਥੇ ਗਿਆ?
ਹਾਂ।
ਗੌਰ ਨਹੀਂ ਰੱਖਦੇ ਤੁਸੀਂ?
ਪੁੱਤ, ਮੁੰਡੇ ਖੁੰਡਿਆਂ ਦਾ ਕੰਮ ਹੈ, ਕਿਹੜਾ ਦੱਸ ਕੇ ਜਾਂਦੇ? ਜੇ ਬੋਲਦੇ ਆ ਤਾਂ ਕਹਿੰਦੇ ਨੇ ਬੁੜੀਏ ਤੈਂ ਕੀ ਲੈਣਾ।
ਫੋਨ ਫਾਨ ਲਾ ਕੇ ਦੇਖ ਲੈ ਮਾਤਾ।
ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ ਪੁੱਤ, ਫੋਨ ਵੀ ਨਾਲ ਲੈ ਗਿਆ।
ਗੌਰ ਰੱਖਿਆ ਕਰੋ ਨਾ ਮਾਤਾ।
ਪੁੱਤ, ਮੈਂ ਕੀ ਗੌਰ ਰੱਖਾਂ, ਜਦੋਂ ਵਗ ਜਾਂਦਾ ਮਹੀਨਾ ਮਹੀਨਾ ਨਹੀਂ ਮੁੜਦਾ ਉਹ ਤਾਂ।
ਮਹੀਨਾ ਮਹੀਨਾ ਨਹੀਂ ਮੁੜਦਾ?
ਹੂੰ।
ਮਾੜਾ ਮੋਟਾ ਸਾਂਭਲੋ, ਸੰਭਾਲੋ ਉਹਨੂੰ। ਗੌਰ ਰੱਖਿਆ ਕਰੋ ਮਾੜੀ ਮੋਟੀ ਉਹਦੀ।
ਕੀ ਕੰਮ ਸੀ?
ਪਾਸਪੋਰਟ ਦੀ ਇਨਕੁਆਇਰੀ ਲਈ ਆਏ ਸੀ ਮਾਤਾ।
ਅੱਛਾ, ਕੋਈ ਨਾ, ਕਰਿਆ ਆਊਗਾ ਵੀਰੇ, ਉਹ ਸਾਈਨ ਸੂਨ ਹੀ ਕਰਨੇ ਹੋਣਗੇ।
ਹਾਂ, ਥਾਣੇ ਘੱਲ ਦਿਓ ਮਾਤਾ ਨੂੰ, ਸਾਈਨ ਸੂਨ ਕਰਕੇ ਆਊਗਾ ਉਹ।
ਕੋਈ ਨਾ ਕੋਈ ਨਾ, ਮੈਂ ਭੇਜ ਦੂੰ ਪੁੱਤ, ਭੇਜ ਦੂੰ।
ਹਾਂ, ਕਹਿ ਦਿਓ ਮਾੜਾ ਜਿਹਾ ਉਹਨੂੰ।
ਠੀਕ ਹੈ, ਭੇਜ ਦੂੰਗੀ।
ਹਾਂ ਹਾਂ।
ਚਾਹ ਬਣਾਵਾਂ ਪੁੱਤ?
ਨਾ ਨਾ, ਬਸ ਮਾਤਾ।
ਕੋਈ ਨਿੰਬੂ ਪਾਣੀ?
ਨਾ ਨਾ ਨਾ, ਬਸ ਮਾਤਾ, ਧੰਨਵਾਦ। ਘੱਲ ਦਿਓ ਮਾਤਾ।
ਬਾ ਮਾਤਾ ਉਹਨਾਂ ਨੂੰ ਭੇਜ ਦੀ।
ਕੋਈ ਨਾ ਕੋਈ ਨਾ, ਭੇਜ ਦੂੰ।
ਹਾਂ ਹਾਂ, ਠੀਕ ਆ ਮਾਤਾ।
ਹਾਏ, ਮੈਂ ਤਾਂ ਆਖਿਆ ਕੰਜਰ ਆਪ ਤਾਂ ਭੱਜ ਗਿਆ, ਮੈਨੂੰ ਫਸਾ ਗਿਆ। ਹਾਏ ਵੇ ਰੱਬਾ, ਮੇਰੇ ਤਾਂ ਦੇਹ ਕੰਬਣ ਲੱਗ ਗਈ। ਮੈਂ ਤਾਂ ਆਖਿਆ ਮਾਂ ਲੈ ਪੈ ਗਿਆ ਪੰਗਾ, ਹੁਣ ਮਰਾਂਗੇ, ਉਹ ਲੈ ਜਾਣਗੇ ਫੜ ਕੇ ਮੈਨੂੰ ਤਾਂ। ਸੋਚਿਆ ਬੇਇੱਜ਼ਤੀ ਵੀ ਹੋਊਗੀ, ਸ਼ੁਕਰ ਹੈ ਬਚ ਗਏ। ਹੋ ਹੋ, ਜਾਨ ਹੀ ਨਿਕਲ ਗਈ ਸੀ ਮੇਰੀ ਤਾਂ। ਪਲੇਗ ਦੇ ਜਾਣਿਆਂ ਨੇ ਆ ਕੇ ਡਰਾਤਾ ਦੁਪਹਿਰੋਂ ਦੁਪਹਿਰੀ। ਹਾਏ, ਚੱਲ ਪਾਣੀ ਦੀ ਘੁੱਟ ਪੀ ਮਨਾ।
ਨੀ ਭੈਣੇ, ਘਰੇ ਹੈਗਾ ਕੋਈ?
ਨੀ ਕਿਹੜੀ ਆ?
ਨੀ ਭੈਣੇ, ਮੈਂ ਬੰਤੋ।
ਬੰਤੋ?
ਨੀ ਬੰਤੋ ਆ।
ਨੀ ਖੜ।
ਖੜਾ ਨਹੀਂ ਆਈ। ਓ ਬੇਬੇ।
ਕੁੱਤੇ ਦਾ ਕਮਲਾ ਔਤਾਂ ਦਾ ਕਮੀ ਅਕਲ ਨਹੀਂ ਹੈਗੀ।
ਲੱਕਾਂ ਉਹ ਬਾਹਰ ਫਿਰਦੀ ਆ ਪੁਲਿਸ ਭਾਲਦੀ।
ਬੇ ਪੁਲਿਸ ਤਾਂ ਭਾਲਦੀ ਫਿਰਦੀ ਆ, ਰੁੱਝ ਜਾਣਾ ਆ। ਤੂੰ ਕੀ ਤੀਵੀਂ ਵਾਲੀਆਂ ਬਾਜਾਂ ਜਿਹੀਆਂ ਕੱਢ ਕੇ ਮੈਨੂੰ ਡਰਾਉਣ ਲੱਗ ਗਿਆ।
ਬੰਦੇ ਦੀ ਆਵਾਜ਼ 'ਚ ਫੜੇ ਜਾਊਂਗਾ ਮੈਂ ਤੁਰਦਾ ਵੀ ਆਇਆ ਹੁਣ ਗਲੀ 'ਚ ਐਂ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਕੌਣ ਆਉਂਦਾ ਹੈ।
ਚੰਗਾ, ਗੱਲ ਸੁਣ ਮੇਰੀ, ਜੇ ਉਹ ਪੁਲਿਸ ਤਾਂ ਤੈਨੂੰ ਭਾਲਦੀ ਫਿਰਦੀ ਐ, ਮੈਂ ਤਾਂ ਡਰਾ ਕੇ ਸੀ ਪਲੇਗ ਦੇ ਜਾਣੇ, ਮੈਂ ਤਾਂ ਦੌਰਾ ਪੈ ਜਾਣਾ ਸੀ।
ਕਿਉਂ?
ਵੇ ਘਰੇ ਪੁਲਿਸ ਵਾਲੇ ਆਏ ਸੀ।
ਹਾਂ, ਤਾਂ ਹੀ ਤਾਂ ਪੁੱਛਿਆ ਸੀ।
ਹਾਂ।
ਉਹ ਵੀ ਆਦਤ ਪੈ ਗਈ ਬੇਬੇ।
ਚੰਗਾ, ਤੇ ਉਹ ਨਾ ਤੇ ਉਹ ਪਾਸਪੋਰਟ ਦੇ ਕੀ ਸਰਚ ਮਾਰ, ਤੇ ਕੀ ਕਰਾਉਣਾ ਸੀ?
ਹੂੰ।
ਆਪਣੇ ਕੋਲ ਕਿੱਥੇ ਨੇ ਇੰਨੇ ਪੈਸੇ ਵੀ ਤੂੰ ਕੈਨੇਡਾ ਅਮਰੀਕਾ ਵਗ ਜੇ।
ਉਹ ਬੇਬੇ, ਮੈਂ ਪਾਸਪੋਰਟ ਕੀ ਕਰਨਾਗਾ?
ਫਿਰ ਉਹ ਕੀ ਕਰਨਾ ਇਸ ਦਾਦੇ ਮਗੋਣੇ?
ਮੇਰਾ ਤਾਂ ਆਧਾਰ ਕਾਰਡ ਤੇ ਨਾਂ ਨਹੀਂ ਸਹੀ ਹੈਗਾ, ਪਾਸਪੋਰਟ ਕੀ ਕਰਨਾ?
ਫਿਰ ਉਹ ਕਿਉਂ ਆਏ ਸੀ ਪੁੱਛਣ? ਉਹ ਕੀ ਕਹਿੰਦੇ ਹੁੰਦੇ ਨੇ, ਉਹ ਕਰਾਉਣ ਆਏ ਸੀ, ਕਹਿੰਦੇ ਥਾਣੇ 'ਚ ਭੇਜ ਦਿਓ, ਫਿਰ ਸਾਈਨ ਕਰਿਆ ਆਊਗਾ।
ਆਉਂਦੇ ਤਾਂ ਹੁੰਦੇ ਆ ਉਹ।
ਹਾਂ।
ਉਹ ਆਉਂਦੇ ਹੁੰਦੇ ਆ, ਮੈਂ ਤੇਰਾ ਰੱਬ ਭਲਾ ਕਰੇ, ਦੱਸਦਾ ਤੈਨੂੰ ਵੀ।
ਤੇਰਾ ਨਾਮ ਲੈ ਕੇ ਘਰ ਪੁੱਛਿਆ ਸੀ।
ਬਾਪ ਦਾ ਨਾਂ ਵੀ ਹੂੰ।
ਉਹ ਤਾਂ ਹੁਣ ਬਾਪ ਦਾ ਹੋਣੇ ਕਿ ਬਾਪ ਤੋਂ ਪਹਿਲਾਂ ਤੇਰਾ ਨਾਂ ਆ ਗਿਆ।
ਉਹ ਇਹਨਾਂ ਦਾ ਗੀਰੇ ਕਾ ਹੁਆ, ਉਹ ਇਹਨਾਂ ਦੇ ਨਾਂ ਦੇ ਨਾਂ ਦਾ ਪੈਂਦਾ ਆਪਣਾ।
ਆ ਵੀ ਪੰਗਾ ਹੈਗਾ।
ਊਂ ਹੀ ਟੱਟੀਆਂ ਲਾਤੀਆਂ ਸੀਗੀਆਂ ਮੈਨੂੰ ਹੀ ਮੋਕੋ ਮੋਕ ਹੋਇਆ ਫਿਰਦਾ ਮੈਂ ਲੈ, ਉਹ ਹੋਰ ਹੀ ਕੁਝ ਹੋ ਗਿਆ ਸੀ।
ਤੂੰ ਕੀ ਮੋਕੋ ਮੋਕ ਹੋਇਆ, ਮੇਰੇ ਤਾਂ ਆਪ ਤੜਕੇ ਦੇ ਵੱਟ ਉੱਠੀ ਜਾਂਦੇ ਨੇ ਢਿੱਡ 'ਚ।
ਮੈਨੂੰ ਤਾਂ ਐਂ ਲੱਗਦਾ ਬੇਬੇ, ਕਾਹਦੀ ਕਿਡਨੈਪਿੰਗ, ਆਪਾਂ ਤਾਂ ਮੇਰੇ ਸਾਲਾ ਪਾਣੀ ਮੰਗਾ ਲਾਂਗੇ ਆਪਦਾ, ਇਹ ਕੰਮ ਚੱਲੀ ਗਿਆ ਤਾਂ।
ਸੱਚੀ ਹੋਰ ਆ।
ਬੋਤਲਾਂ ਲਗਾਉਣੀਆਂ ਪੈਣਗੀਆਂ ਗਲੂਕੋਜ਼ ਦੀਆਂ।
ਤੂੰ ਹੀ ਸਿਆਪਾ ਛੇੜਿਆ। ਮੈਂ ਕਰਦਾ ਕੁਛ ਸਕੀਮ ਆ, ਮੈਂ ਕਰਦਾ ਆਹ ਕੰਡੇ ਤੇ ਹੱਥ ਫਸਾ ਕੇ ਖੜ ਗਿਆ।
ਆ ਬੰਦਿਆਂ ਤੋਂ ਬੁੜੀਆਂ ਵਾਲੀਆਂ ਬਾਜਾਂ ਤੇ ਲਿਆ ਦੇ ਫਿਰ ਕਾਹਦਾ ਰੁਪਈਆ ਰੁਪਈਆ ਕਮਾਉਣਾ ਬੜਾ ਔਖਾ।
ਹੁਣ ਮੈਨੂੰ ਕੁਛ ਦੱਸੇਗਾ ਵੀ ਕੀ ਬਣਿਆ, ਕੀ ਬਣਦਾ ਹੈ?
ਬਣਨਾ ਤਾਂ ਕੀ ਆ, ਕੰਡਾ ਮੈਨੂੰ ਕੱਢਣਾ ਪਊਗਾ ਹੁਣ।
ਪਤਾ ਨਹੀਂ ਕਹੇ ਜੇ ਤੂੰ ਕੰਡੇ ਕੱਢਦਾ, ਕੀ ਕਰਦਾ ਆ। ਨਾ ਤਾਂ ਇੱਥੇ ਮੈਨੂੰ ਚੱਕਰਾਂ 'ਚ ਪਾਇਆ ਪਿਆ, ਸਾਰਾ ਦਿਨ ਕੁੰਡਾ ਮੈਂ ਲਾ ਕੇ ਰੱਖਦੀ ਆ। ਆ ਗਵਾਂਢਣਾ ਮੈਨੂੰ ਕਹਿੰਦੀਆਂ ਨੇ, ਕੀ ਗੱਲ ਭੈਣੇ, ਹੁਣ ਤੂੰ ਕਰਨਾ ਬਾਹਰ ਹੀ ਡਾਈ ਰੱਖਦੀ ਆ ਸਾਰਾ ਦਿਨ?
ਹੂੰ।
ਮੈਂ ਕਹਿੰਦੀ ਆ, ਭੈਣੇ ਮੈਂ ਤਾਂ ਕੁੱਤੇ ਬਿੱਲੇ ਤੋਂ ਡਰਦੀ ਆ, ਮੈਂ ਉੱਧਰ ਹੁੰਨੀ ਆ, ਫਿਰ ਮੈਨੂੰ ਐਂ ਹੁੰਦਾ ਵੀ ਕੁੱਤੇ ਬਿੱਲੇ ਨਾਲ ਅੰਦਰ ਆ ਵੜਨ।
ਕੁੱਤਾ ਕੇ ਹਲਕਾ ਫਿਰਦਾ, ਸਾਡਾ ਆਪਦਾ ਹੀ ਇੱਕ ਹੈਗਾ ਹੈਗਾ।
ਤਾਂ ਬਿਮਾਰੀ ਪੈਣਾ ਨਾ ਹੋਰ ਹੀ ਪੁੱਠੀ ਲਈ ਆ ਮਖੌਲ ਦਾ ਟਾਈਮ ਹੈ ਜਿਹੜਾ ਤੂੰ ਕਰਦਾ ਹੈ ਗੱਲਾਂ।
ਉਹ ਤੂੰ ਖੜ ਜਾ ਬੇਬੇ, ਤੂੰ ਦੇਖੀ ਚੱਲ। ਮੈਂ ਦੇਖ ਪਤਾ ਲੱਗਦਾ ਕੌਣ ਆ?
ਆ ਕੀ ਗੱਲ?
ਜਾਕਰ ਮੂਸਾ ਲੱਗਦਾ, ਜਾਕਰ ਮੂਸਾ ਜਾਣਦੀ ਆ? ਜਾਕਰ ਮੂਸਾ।
ਆ ਤਾਂ ਬੰਦ ਕਰ ਇੱਥੋਂ ਗੱਲ ਨਾ।
ਅੱਛਾ, ਆਹ ਹਾਂ, ਖੜ ਜਾ, ਤੂੰ ਦੇਖੀ ਚੱਲ।
ਕੀ ਕੀ ਕਰਨਾ ਮੈਨੂੰ ਐਂ ਦੱਸ।
ਕਿੱਥੇ ਆ ਉਹ
ਤਾਂ ਲੱਲੀ ਛੱਲੀ ਤਾਂ ਦੱਸ ਤੂੰ ਕੀ ਕਰਦਾ?
ਲੱਲੀ ਛੱਲੀ ਜੀ? ਉਹ ਮੈਂ ਕਰਦਾ ਕੁਛ ਨਾ ਕੁਛ, ਮੈਨੂੰ ਤੂੰ ਆਏਗਾ ਇੱਧਰ ਹੀ ਆ ਨਾ।
ਹਾਂ ਫਿਰ
ਮੇਰਾ ਪਤਾ ਤਾਂ ਨਹੀਂ ਲੱਗਦਾ।
ਮੈਨੂੰ ਦੱਸ ਤਾਂ ਦੇ ਕੀ ਕਰੇਗਾ, ਪਲੇਗ ਦੇ ਜਾਣੇ ਆ।
ਇੱਕ ਮਿੰਟ ਤਾਂ ਖੜ ਤੂੰ, ਮੈਂ ਕਰੂੰ ਗਲੀਆਂ ਸੁਣਨੀਆਂ ਹੁਣ। ਐ ਇੱਕ ਪਾਸੋਂ ਲੈ ਕੇ ਨਾ ਖਬਰਾਂ ਮੇਰਾ ਐਂ ਦੀ ਕਰਦਾ ਇਹਦੇ ਭਰਾ ਨੂੰ ਆ ਬੰਦਾ ਤੁਰਿਆ ਜਾਂਦਾ ਜਿਵੇਂ ਹੜੰਬਾ ਲੱਗਾ ਹੁੰਦਾ ਐ।
ਵੇ ਨਾ
ਆਖਿਆ ਫਿਰਦਾ ਮੈਂ।
ਵੇ ਤੇਰੇ ਲਹੂ ਮੂੰਹ ਲੱਗ ਜੂ ਕਿਸੇ ਦਾ, ਤੂੰ ਮੈਨੂੰ ਵੜ ਦੇਗਾ ਬਿਮਾਰੀ ਪੈਣਾ।
ਨਹੀਂ ਕਰਦਾ, ਐ ਨਾ ਕਰ ਤੂੰ ਬਈ, ਗੱਲ ਸੁਣ ਲੈ।
ਮੈਨੂੰ ਤਾਂ ਡਰ ਲੱਗਦਾ ਭਾਈ ਤੂੰ ਮੈਨੂੰ ਮਾਰ ਦੇਗਾ।
ਮੈਂ ਬਾਹਲਾ ਆ ਗਿਆ, ਫੋਟੋ ਖਿੱਚ ਕੇ ਉਹਨਾਂ ਦੀ ਤੈਨੂੰ ਦਿਖਾਉਣਾ, ਉਹਦੇ ਭਰਾ ਨੂੰ ਉਹਨੂੰ ਭੇਜੂਗਾ।
ਕੀ ਖੂਹ ਪੱਟੂਗਾ ਹੁਣ ਇਹ ਕਾਮਲੇ ਜਿਹੇ ਦਾ, ਮੈਨੂੰ ਐ ਨਹੀਂ ਪਤਾ ਲੱਗਦਾ ਕੀ ਕਰਦਾ ਰਹਿੰਦਾ ਕੀ ਨਾ। ਆਖੇ ਮੇਰਾ ਪਤਾ ਲੱਗਦਾ ਮੂੰਹ ਸਿਰ ਬੰਨ ਕੇ ਕੀ ਕੀ ਕਰੂਗਾ ਇਹਦੀਆਂ ਇਹੀ ਜਾਣੇ ਭਾਈ, ਮੈਨੂੰ ਤਾਂ ਨਹੀਂ ਪਤਾ ਲੱਗਦਾ ਕੀ ਕਰਦਾ।
ਉਹ ਬੇਬੇ, ਉਹ ਮੈਂ ਤਾਂ ਗੋਲੀਆਂ ਖਾਇਆ ਸੀ, ਚਿੱਟੇ ਆਈ ਆ। ਉਹਨਾਂ ਤਾਂ ਮੈਂ ਉੱਧਰ ਛੱਡ ਕੇ ਆਇਆਗਾ, ਇੱਧਰ ਤਾਂ ਵੀ ਬੜਿਆ ਫਿਰਦਾ ਮੈਂ, ਉੱਧਰ ਜਾਣਾ।
ਮੈਂ ਵੀ ਕਹੀ ਜਾਂਦੀ ਵੀ ਉਹ ਕਿਹਨੂੰ ਪੁੱਛੀ ਜਾਂਦਾ।
ਹਟ ਜਾ, ਆ ਦੇਖ।
ਹਾਏ ਫਿਰ ਸਿੱਧਾ ਤੁਰ ਲੈ, ਪਲੇਗ ਦੇ ਜਾਣਾ ਕਿਵੇਂ ਜਾਂਦਾ ਹੈਗਾ। ਮੈਂ ਤਾਂ ਟਾਮਾ ਬਾਹਰ, ਇੱਥੇ ਕੋਈ ਹੋਰ ਆ ਕੇ ਰੋਟਾ ਲੱਗੂ ਸਾਰੇ ਘਰ ਦਾ ਭੇਤ ਵੇਖੀ ਚੱਲ। ਸੱਚੀ ਅੱਜ ਜਵਾਕ ਜਾਂਦਾ ਮੈਨੂੰ ਬਾਣੀ ਪਾ ਰੱਖਿਆ, ਨਾ ਤਾਂ ਕੋਈ ਗੱਲ ਦਾ ਭੇਤ ਆਉਂਦਾ ਨਾ ਕੁਛ ਬਣਦਾ। ਮੈਨੂੰ ਲੱਗਦਾ ਇਹ ਜੇਲ੍ਹ ਦਿਖਾ ਕੇ ਆਊਗਾ ਤਾਂ ਮੈਨੂੰ ਵੀ ਫਸਾਊਗਾ ਬੁਢੇਪੇ ਬਾਰੀ। ਮੈਂ ਵੀ ਕਾਮਲੇ ਜਿਹੜੀਆਂ ਗੱਲਾਂ ਦੇ ਮਗਰ ਲੱਗ ਗਈ। ਚੱਲ ਦੇਖੀ ਜਾਊ, ਹੁਣ ਤਾਂ ਜਿਹੜਾ ਕੁਛ ਹੋ ਗਿਆ ਉਹ ਕਿਵੇਂ ਕਹਿੰਦੇ ਹੁੰਦੇ ਨੇ ਮੁੰਡੇ ਜੇ ਹੁਣ ਨਹੀਂ ਦੱਬਦੇ, ਦੇਖੀ ਜਾਊ।
ਹਾਂ, ਐ ਕਰਦੀ ਐ ਸਮਾਨ ਖੜਾ ਹੁੰਦਾ ਜਿਹੜਾ ਐਂਟਰੀ ਲਈ ਆਈ ਆ। ਉਹ ਕਿੱਥੇ ਆਏ ਗੰਦੀ ਏਜੰਸੀ ਤੁਹਾਡੀ?
ਤੁਸੀਂ ਕਿੱਥੇ ਗਏ ਸੀ ਸਾਨੂੰ ਇੱਥੇ ਤਾੜ ਕੇ?
ਗਿਆ ਸੀ ਕਿਤੇ, ਪੁਲਿਸ ਪੈ ਗਈ ਸੀ ਮਗਰ, ਭੱਜਿਆ ਫਿਰਦਾ। ਜੇ ਤੂੰ ਚੱਜ ਦੀ ਹੋਵੇਂ ਨਾ ਹਿੱਸਾ ਮੰਗਾ ਲੈ ਤਾਂ 2 ਰੁਪਏ ਆ ਜਾਣ, ਮੈਨੂੰ ਆ ਕੁਛ ਕਰਨਾ ਹੀ ਨਾ ਪਵੇ।
ਫਿਰ ਨਾ ਕਰੋ, ਹਿੱਸੇ ਲੈ ਕੇ ਮਰਦੇ ਹੋਗੇ।
ਉਹ ਮਰਦੇ ਆ, ਭੁੱਖੇ ਮਰਦੇ ਵੀ ਨਹੀਂ ਤਾਂ ਉਹ ਕਿੱਥੇ ਆ?
ਅੱਗੇ ਕਿੰਨੇ ਭੁੱਖੇ ਮਰ ਗਏ ਤੁਸੀਂ।
ਹੁਣ ਤਾਂ ਲੋਟ ਆਇਆ ਕਿਹੜਾ, ਹੁਣ ਤਾਂ ਟਾਈਮ ਬਚਾ ਲਾ। ਕਿਉਂ ਤੇਰੇ ਦਿਮਾਗ 'ਚ ਗੋਹਾ ਭਰਿਆ? ਯਾਰੇ ਤੂੰ ਵੀ ਨਾਲ ਹੀ ਰਹੇਂਗੀ ਸਾਰੀ ਉਮਰ।
ਲੋੜ ਨਹੀਂ ਹੈਗੀ ਮੈਨੂੰ ਇਹ ਜਿਹੇ ਨਜ਼ਾਰਿਆਂ ਦੀ, ਜੇ ਜੇ ਤੁਸੀਂ ਲੈਣ ਨੂੰ ਫਿਰਦੇ ਹੋ ਮਾਂ ਪੁੱਤ।
ਸਾਰੀ ਉਮਰ ਘੱਟਾ ਢੋਈ ਗਈ ਆ, ਢੋਈ ਜਾਏਂਗੀ। ਤੂੰ ਮਾੜਾ ਹਿੱਸਾ ਲਿਆ ਆਪਣਾ ਤਾਂ 5-10 ਕਿੱਲਿਆਂ ਨਾਲ ਹੀ ਬਹਿ ਜਾ ਬਹਿ ਜਾ ਹੋ ਜੂ।
ਲੋੜ ਨਹੀਂ ਹੈਗੀ ਮੈਨੂੰ।
ਉਹ ਕਿੱਥੇ ਆ ਉਹ ਟੀਮ ਆ?
ਹੌਲੀ ਬੋਲ, ਸੁੱਤਾ ਪਿਆ ਉਹ।
ਸੁੱਤਾ ਪਿਆ, ਹੌਲੀ ਬੋਲ ਪਿਆ, ਹੌਲੀ ਬੋਲ, ਹੌਲੀ ਬੋਲਣ ਨੂੰ ਕੀ ਆ? ਉੱਠ ਖੜੂਗਾ ਫਿਰ ਮੈਨੂੰ ਕੀ ਆ? ਹੈਂ, ਲੈ ਕੀ ਕਰਤਾ? ਕਿੱਥੇ ਆ ਦੱਸ?
ਉਧਰਲੇ ਕਮਰੇ 'ਚ ਸੁੱਤਾ ਪਾਇਆ ਉਹਨੂੰ, ਸੌਂ ਲੈਣ ਦੋ।
ਕਰਦ ਕਿੱਥੇ ਆ? ਕਰਦ ਤੈਨੂੰ ਕਰਦਾ ਫੜਾਈਆਂ ਸੀ ਮੈਂ ਦੋ।
ਕਿਉਂ, ਕਰਜ਼ ਕੀ ਕਰਨੀ ਹੈ?
ਕਰਨੀ ਆ ਕੁਛ। ਆਹ ਠੀਕ ਹੈ ਓਏ।
ਇਹ ਕੀ ਕਰਦੇ ਹੋ?
ਉਹ ਪਰੇ ਹੋ ਜਾ, ਮੈਂ ਖਬੋ ਦੂ ਆ ਢਿੱਡ ਜੇ ਚ। ਕੀ ਕਰਦਾ? ਫੋਟੋ ਖਿੱਚਣੀ ਆ ਉਹਦੀ।
ਫੋਟੋ ਕਿਉਂ ਖਿੱਚਣੀ ਹੈ?
ਉਹਨੂੰ ਭੇਜਣੀ ਆ ਤੇਰੇ ਭਰਾ ਨੂੰ ਆ ਸਾਰਾ ਕੁਛ।
ਕਿਉਂ ਭੇਜਣੀ ਹੈ?
ਤੇਰੇ ਕਰਕੇ ਹੁੰਦਾ ਏ, 2 ਰੁਪਏ ਆਉਣ ਮੈਂ ਨਿਆਰੇ ਨਾ ਪੈ ਜਾਂਦਾ ਆ। ਗਰਮੀ 'ਚ ਕੀ ਕੁਛ ਕਰਨਾ ਪੈਂਦਾ, ਪੁਲਿਸ ਮੇਰੇ ਕੁੜ ਕੁੜ ਪੁਰੇ ਸਾਂਗ ਦੂ।
ਜੇ ਇਹ ਕਰਤੂਤਾ ਨਾ ਕਰੋ ਫੇਰ।
ਜੇ ਭਲੀ ਮਾਨਸੀ ਨਾਲ ਪੈਸੇ ਲੈ ਲੈਂਦੀ ਫੇਰ?
ਮੈਂ ਤਾਂ ਲੈਣੀ ਨਹੀਂ ਹੈਗੀ, ਮੈਂ ਉਹਦੇ ਵੀ ਕਿਹਾ ਸੀ, ਅੱਜ ਵੀ ਕਹਿ ਰਹੀ ਹਾਂ, ਲੋੜ ਨਹੀਂ ਹੈਗੀ ਮੈਨੂੰ ਉਹਨਾਂ ਦੇ ਪੈਸਿਆਂ ਦੀ।
ਮੈਨੂੰ ਤਾਂ ਲੋੜ ਹੈਗੀ ਆ, ਤੈਨੂੰ ਹੈ ਨਹੀਂ। ਤੂੰ ਕੀ ਆ, ਤੈਨੂੰ ਤਾਂ ਪਈ ਨੂੰ ਮਿਲ ਜੂ ਸਾਰਾ ਕੁਛ। ਆਹ ਧੁੱਪੇ ਖੇਤਾਂ 'ਚ ਬੜਾ ਗੰਦੇ ਵਾਲਾ ਪਾਣੀ ਲੱਗਦਾ ਨਾ, ਮੁਸ਼ਕ ਮਾਰਦਾ। ਉੱਥੇ ਸ਼ਹਿਰ ਵਾਲੇ ਖਾ ਕੇ ਟਮਾਟਰ ਬੀ ਕੱਢ ਦਿੰਦੇ ਆ ਤੇ ਬੂਝਾ ਇੱਥੇ ਆ ਕੇ ਉੱਗਿਆ ਹੁੰਦਾ, ਇੰਨਾ ਗੰਦਾ ਹੁੰਦਾ ਪਾਣੀ।
ਫਿਰ ਮੈਂ ਕੀ ਕਰਾਂ, ਮੈਨੂੰ ਕਿਉਂ ਸੁਣਾਈ ਜਾਂਦੇ ਹੋ?
ਤੇ ਕਮਾਈ ਮੈਨੂੰ ਕਰਨੀ ਪਊ, ਕਿੱਥੇ ਮੇਰੇ ਸਥਾਨੇ ਪਿਆ 500 ਦੀ ਗੁੱਟੀ ਚੱਕੀ ਤੇ ਨਾਲ ਯਾਰ ਬੋਤਲਾਂ ਧਰ।
ਜੇ ਐਵੇਂ ਆਉਂਦੇ ਹੋਏ ਨਾ ਤਾਂ ਸਾਰਾ ਸਮਾਨ ਕੰਮ ਹੀ ਨਾ ਕਰੇ।
ਇਹ ਆਪਾਂ ਨੂੰ ਤਾਂ ਆਉਂਦੇ ਆ।
ਆਪਾਂ ਨੂੰ ਨਹੀਂ।
ਬੰਦੇ ਨੂੰ ਸੁਣਦੀ ਆ ਕਿ ਨਹੀਂ? ਚੱਲ ਚੱਲ ਖਿਚਾ ਫੋਟੋ ਉਧਰ ਦੀ।
ਮਾਂ।
ਹਾਂ ਪੁੱਤ।
ਹਾਂ ਦੇਖ।
ਕੀ ਹੋ ਗਿਆ?
ਹਾਂ ਦੇਖ ਜਵਾਕ।
ਹਾਏ ਰੱਬਾ।
ਆ ਦੇਖ ਓ ਵੱਡਿਆ ਸਰਦਾਰਾ, ਆ ਦੇਖ ਤੇਰਾ ਜਵਾਕ ਕਿਵੇਂ ਨਿਕਲੀਆਂ ਕੱਢਦਾ। ਦੇਖ ਆ ਗਾਂਜਾ ਲਾ ਕੇ ਸੁੱਟ ਦੂੰ ਗਾਜਰ ਮੂਲੀ ਵਾਂਗੂ। ਰੁਪਈਏ ਆਉਣੇ ਚਾਹੀਦੇ, ਰੁਪਈਏ ਰੁਪਈਏ।
ਪੈਸੇ ਮੰਗੇ ਨਾ ਮਾਂ, ਮੇਰੀ ਗੱਲ ਸੁਣ, ਜਿੰਨੇ ਵੀ ਪੈਸੇ ਘਰੇ ਪਏ ਆ, ਉਹਨੂੰ ਪੈਸੇ ਦੇ ਦਿੰਦੇ ਆ।
ਕੀ ਹੋ ਰਿਹਾ ਬਈ?
ਤੂੰ ਕਿਵੇਂ ਇੱਥੇ ਆਈ?
ਬਈ ਮੈਂ ਤਾਂ
ਇਹ ਤਾਂ ਪੁੱਤ ਰਾਤ ਦੇ ਵੀ ਇੱਥੇ ਆ। ਉਹ ਮਨਿੰਦਰ ਜ਼ਿਆਦਾ ਬਿਮਾਰ ਹੋ ਗਈ ਸੀਗੀ।
ਅੱਛਾ।
ਮਨਿੰਦਰ ਹਸਪਤਾਲ ਚ ਹੈਗੀ। ਕੀ ਗੱਲ ਹੋ ਗਈ ਹੁਣ?
ਹੋਣਾ ਕੀ ਆ ਬਈ, ਉਹ ਜਿਹੜੇ ਬੰਦੇ ਨੇ ਆਹ ਜਵਾਕ ਨੂੰ ਚੱਕਿਆਗਾ, 50 ਲੱਖ ਰੁਪਇਆ ਮੰਗਦਾ ਤੇ ਅੱਜ ਤਾਂ ਉਹਨੇ ਜਮੀ ਹੱਦ ਕਰਤੀ। ਜਵਾਕ ਦੀ ਧੌਣ ਤੇ ਕਾਚੂ ਲਾ ਕੇ ਕਹਿੰਦਾ ਇਹਨੂੰ ਮੈਂ ਮਾਰ ਦੂੰ, ਨਹੀਂ ਤਾਂ ਮੇਰੇ ਕੋਲੇ ਪੈਸੇ ਪਹੁੰਚਦੇ ਕਰੋ। ਆਹ ਦੇਖ ਵੀਡੀਓ ਭੇਜੀ ਆ ਬਈ ਉਹਨੇ। ਹੈ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਹੁਣ ਮੈਂ ਕਰਾਂ ਕੀ, ਕਿੱਥੋਂ ਲੱਭਾਂ ਇਹਨੂੰ।
ਹਾਏ ਮੈਂ ਮਰ ਜਾ।
ਜਵਾਕ ਦੇਖ ਕੇ ਮੈਂ ਰੋਈ ਜਾਂਦਾ। ਮਾਂ, ਕੀ ਕਰਾਂ ਹੁਣ ਮੈਂ?
ਬਈ ਕੁਛ ਨਾ ਕਰ, ਜਿੰਨੇ ਪੈਸੇ ਮੰਗਦਾ ਹੈ, ਇਹਨੂੰ ਪੈਸੇ ਦੇ ਕੇ ਆਪਣਾ ਜਵਾਕ ਇੱਕ ਵਾਰੀ ਘਰੇ ਲਿਆਓ।
ਹਾਂ ਪੁੱਤ, ਇਹਨਾਂ ਦਾ ਕੁਛ ਨਹੀਂ ਪਤਾ ਹੁੰਦਾ। ਜਵਾਕ ਨੂੰ ਕੋਈ ਨੇਕੀ ਕਰਤੀ, ਆਪਾਂ ਕਿੱਧਰ ਨੂੰ ਜਾਵਾਂਗੇ? ਤੂੰ ਐ ਕਰ ਪੁੱਤ, ਪੈਸੇ ਲੈ ਕੇ ਜਾ, ਜਾ ਮੇਰਾ ਪੁੱਤ।
ਜਾਵਾਂ ਕਿੱਥੇ? ਫੋਨ ਬੰਦ ਕਰ ਲਿਆ। ਮੈਨੂੰ ਕਹਿੰਦਾ ਮੈਂ ਤੈਨੂੰ ਪਤਾ ਦੱਸੂਗਾ, ਫੇਰ ਤੂੰ ਆਈ। ਹੁਣ ਆਪਾਂ ਤਾਂ ਬੇਬਸ ਆਂ, ਕੁਛ ਨਹੀਂ ਕਰ ਸਕਦੇ।
ਚਲ ਕੋਈ ਨਾ, ਜਦੋਂ ਫੋਨ ਕਰਨਗੇ, ਜਿੱਥੋਂ ਦਾ ਪਤਾ ਦੇਣਗੇ, ਉੱਥੇ ਵਗ ਜੀ। ਉਧਰੋਂ ਮਨਿੰਦਰ ਦਾ ਬੁਰਾ ਹਾਲ ਹੋਇਆ ਪਿਆ, ਨਾਲ ਤਾਂ ਬੀਪੀ ਘਟ ਗਿਆ ਉਹਦਾ, ਨਾਲ ਡਾਕਟਰ ਕਹਿੰਦਾ ਧੜਕਣ ਜ਼ਿਆਦੇ ਵੱਧ ਗਈ, 2-3 ਦਿਨ ਉਹਨੂੰ ਹਸਪੀਟਲ 'ਚ ਹੀ ਰੱਖਣਾ ਪਊਗਾ। ਬਈ ਮੈਂ ਤਾਂ ਐਂ ਕਹਿੰਦੀ ਆ, ਕੁਛ ਮਰਜ਼ੀ ਹੋ ਜੇ, ਜਿੰਨੇ ਵੀ ਪੈਸੇ ਮੰਗਦਾ ਤੁਸੀਂ ਪੈਸੇ ਦੇ ਦਿਓ। ਮਨਿੰਦਰ ਲਵੇ ਤਾਂ ਮੈਂ ਆਪੇ ਰਹਿ ਲੂੰਗੀ ਇੱਕ ਦੋ ਦਿਨ।
ਹੇ ਵਾਹਿਗੁਰੂ, ਮੇਰੇ ਜਵਾਕ ਨੂੰ ਠੀਕ ਠਾਕ ਰੱਖੀਂ। ਹੁਣ ਤਾਂ ਤੇਰੇ ਤੇ ਡੋਰੀਆਂ ਨੇ।
ਦੇਖ ਲੈ, ਅੱਜ ਤਾਂ ਤੈਨੂੰ ਵੀ ਆਪਦੀ ਝਮੇਲਿਆਂ ਚ ਉਲਝਾ ਲਿਆ।
ਕੋਈ ਗੱਲ ਨਹੀਂ ਜੀ, ਫਿਰ ਕੀ ਹੋ ਗਿਆ? ਮੈਂ ਵੀ ਤਾਂ ਤੁਹਾਡੇ ਦੁੱਖ ਸੁੱਖ ਦੀ ਸਾਂਝੀ ਆ।
ਚੱਲ ਬਈ, ਤੁਸੀਂ 2 ਦਿਨ ਮਨਿੰਦਰ ਕੋਲੇ ਰਹਿ ਪਿਓ ਹੈ, ਉਹਦਾ ਧਿਆਨ ਰੱਖਿਓ। ਡਾਕਟਰ ਨੂੰ ਕਹੋ ਜਿੰਨੇ ਪੈਸੇ ਲੱਗਦੇ ਹੋਏ, ਠੀਕ ਹੈ, ਜਿੰਨੀ ਵੀ ਦਵਾਈ ਲੱਗਦੀ ਹੋਈ ਸਾਰੀ ਉਹ ਤੇ ਲਾ ਦਿਓ ਹੈ, ਉਹਨੂੰ ਠੀਕ ਕਰ ਦਿਓ। ਸਾਡੇ ਤਾਂ ਪਹਿਲੇ ਨਹੀਂ ਇੱਕ ਮੁਸੀਬਤ ਠੀਕ ਆਉਂਦੀ ਸੀ, ਹੁਣ ਇੱਕ ਦੂਜੀ ਆ ਗਈ।
ਬਾਈ, ਤੁਸੀਂ ਫਿਕਰ ਨਾ ਕਰੋ, ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਦੱਸਿਓ, ਜਿੰਨੇ ਜੋਗੀ ਹੈਗੀ ਆ, ਮੈਂ ਤੁਹਾਡੀ ਮਦਦ ਕਰੂੰਗੀ।
ਨਹੀਂ, ਤੂੰ ਜਿਉਂਦੀ ਰਹਿ ਵੀ ਸਾਡਾ ਸਾਥ ਦੇਈ ਜਾਂਦੀ ਆ। ਹੁਣ ਮੈਂ ਘਰੇ ਬੈਠਾ ਕਵਾਂ ਤੇ ਬਹੂ ਕੋਲੇ ਹਸਪਤਾਲ 'ਚ ਬੈਠਾ, ਉਹਨੂੰ ਵੀ ਕੋਈ ਦੋਸ਼ ਨਹੀਂ ਜਵਾਕੜੀ ਨੂੰ।
ਤੂੰ ਮਾਂ ਕਿਤੇ ਮੇਰੀ ਗੱਲ ਸੁਣ, ਠੀਕ ਆ, ਉਹਨੂੰ ਉੱਥੇ ਰਹਿਣ ਦੇ, ਆ ਬਾਈ ਜਾਊ ਉਹਦੇ ਕੋਲੇ, ਠੀਕ ਆ। ਮੈਂ ਪੈਸੇ ਲੈ ਕੇ ਆਉਣਾ ਕਿਸੇ ਹਿਸਾਬ ਨਾਲ, ਆਪਾਂ ਉਹਨੂੰ ਪੈਸੇ ਪਹੁੰਚਦੇ ਕਰਦੇ ਆ।
ਪੁੱਤ ਐ ਕਰ,
ਉਹ ਮੈਨੂੰ ਕਹਿੰਦਾ ਘੰਟੇ ਤੱਕ ਤੈਨੂੰ ਮੈਂ ਫੋਨ ਕਰੂੰਗਾ।
ਐ ਕਰ, ਆ ਪੇਟੀ 'ਚ ਪਏ ਆ ਕੁਛ ਪੈਸੇ, ਲੈ ਜਾ ਕੱਢ ਕੇ, ਬਾਕੀ ਬੈਂਕ 'ਚੋਂ ਲੈ ਜਾ ਕਢਾ ਕੇ ਪੁੱਤ ਬਣ ਕੇ ਛੇਤੀ।
ਲਿਆਉਣਾ ਮੈਂ, ਕੋਈ ਗੱਲ ਨਹੀਂ, ਮੈਂ ਤੇਰੇ ਕੋਲੇ ਆਉਣਾ, ਤੂੰ ਮੇਰੇ ਨਾਲ ਹੀ ਚੱਲੀ, ਆਪਾਂ ਇਕੱਠੇ ਜਾਵਾਂਗੇ।
ਚਲ ਠੀਕ ਹੈ ਜੀ।
ਪਤਾ ਨਹੀਂ ਕਿਹਦੀਆਂ ਨਜ਼ਰਾਂ ਲੱਗ ਗਈਆਂ ਸਾਡੇ ਘਰ ਨੂੰ ਵੀ ਦੱਸ ਭੋਰਾ ਪਰ ਜਵਾਕ ਤੋਂ ਕੀ ਬੁਰਾ ਹੋ ਗਿਆ ਤੁਹਾਡਾ ਵੀ ਚੰਦਰਿਓ।
ਪਤੀ ਨਹੀਂ ਜੀ।
ਤੁਸੀਂ ਜੇ ਕੋਈ ਗੁੱਸਾ ਗਿੱਲਾ ਕੋਈ ਸਾਡੇ ਨਾਲ ਗੱਲ ਕਰੋ ਆ ਕੇ, ਜਵਾਕ ਤੋਂ ਕਿਉਂ ਉਹ ਕਰਦੇ?
ਆ ਪਈ ਹੈ ਚਾਬੀ ਜੀ ਮਾਂ, ਮੈਂ ਜਾਣਾਗਾ, ਚੰਗਾ।
ਧਿਆਨ ਨਾਲ ਜਾਈ ਪੁੱਤ।
ਤੁਸੀਂ ਐਂ ਨਾ ਕਰੋ ਜੀ, ਆਪਦਾ ਧਿਆਨ ਰੱਖੋ। ਮੈਂ ਮਨਿੰਦਰ ਨਾਲ ਵੀ ਜਾਂਦੀ ਹਾਂ, ਫਿਰ ਉਹ ਵਿਚਾਰੀ ਜਮੀ ਕੱਲੀ ਜੀ ਹੋ ਜੂਗੀ।
ਹਾਂ ਪੁੱਤ, ਚੱਲ ਤੂੰ ਉਹਨੂੰ ਜਾ ਕੇ ਮਾੜਾ ਮੋਟਾ ਧਰਵਾਸ ਦੇ ਜਵਾਕੜੀ ਨੂੰ, ਉਹ ਤਾਂ ਕੱਲੀ ਊਈਂ ਡੋਲ ਜਾਂਦੀ ਆ ਉੱਥੇ।
ਤੁਸੀਂ ਧਿਆਨ ਰੱਖਿਓ ਆਪਦਾ।
ਹੇ ਵਾਹਿਗੁਰੂ, ਮਿਹਰ ਕਰੀ ਜਵਾਕ ਤੇ।
ਪੁੱਛਾਂ ਯਾਰ ਰੁਪਈਆਂ ਦਾ ਮੇਰੇ ਸਾਲੇ ਦਾ ਅੜ ਗਈ ਸੀ ਕੱਲ। ਹੁਣ ਕਿੰਨਾ ਚਿਰ ਬੁੜੀਆਂ ਨੂੰ ਬੋਲ ਬੋਲ ਟਾਈਮ ਪਾਸ ਕਰੀ ਜਾਵਾਂ। ਉਧਰੋਂ ਉਹਦੀ ਮਾਂ ਜੀ ਨੇ ਲੈ ਲਏ ਮੇਰੇ ਸਾਲੇ ਦਾ। ਕੀ ਕਹਾਂ ਇਹਨੂੰ ਹੁਣ, ਐਂ ਤਾਂ ਨਹੀਂ ਲੋਟ ਆਉਣਾ, ਐਂ ਤਾਂ ਯਾਰ ਇਹ ਕਟਵਾ ਦੂ ਮੈਨੂੰ ਪੁਲਿਸ ਤੋਂ। ਰੁਪਈਏ ਤਾਂ ਹੈਗੇ ਆ ਮੇਰੇ ਸਾਲਿਆਂ ਕੋਲੇ, ਪਰ ਦਿੰਦੇ ਕਿਉਂ ਨਹੀਂ? ਇੱਕ ਵਾਰੀ ਧਮਕੀ ਹੋਰ ਦੇ ਕੇ ਦੇਖ ਲੈਂਦੇ ਆ, ਕੀ ਪਤਾ ਬਣ ਜੇ ਗੱਲ। ਨਹੀਂ ਘਰ ਛੱਡ ਦਿਆਂਗੇ, ਆਪਾਂ ਭੱਜ ਜਾਂਗੇ, ਕਿਸੇ ਹੋਰ ਪਾਸੇ ਰਹਿਣ ਲੱਗ ਜਾਂਗੇ। ਆਹ ਗੱਲ ਹੀ ਹੋਰ ਕਰਦਾ ਮੇਰੇ ਤਾਂ ਭਾਵੇਂ ਨਾ ਗੁਲਾਮੀ 'ਚ ਹੱਥ ਪਾ ਲੈਂਦਾ ਗੇੜੇ ਨਾਲ ਕੇ ਲੈ। ਚੱਕਦਾ ਵੀ ਨਹੀਂ। ਕਿੱਥੇ ਸੁੱਟਤਾ ਫੋਨ? ਘਰੇ ਤਾਂ ਨਹੀਂ ਆ ਕੇ ਕਿਤੇ? ਇਹ ਬੁੜੀ ਦੇ ਕੁੱਟ-ਕੁੱਟ ਕੇ ਨੀਲ ਪਾ ਜਾਣ ਮੇਰੇ ਜਾਂਦਿਆਂ ਨੂੰ ਘਰੇ। ਮੈਂ ਤਾਂ ਬੇਬੇ ਵੀ ਨੱਕੀ ਕੁੱਟੀ ਜਾਊਗੀ। ਕਮਾਲ ਮੰਨ ਗਏ ਯਾਰ। ਇੱਕ ਆਹ ਬੋਲਣ ਲੱਗ ਜਾਂਦਾ ਲੰਬੂ।
ਕਿੱਥੇ ਮੰਗਿਆ ਮੈਂ? ਉੱਥੇ ਗਿਆ ਨਾ ਖੇਤ 400 ਕਿੱਲੇ ਦੇ, ਨਾ ਤਾਂ ਉੱਥੇ ਕੋਈ ਬੰਦਾ ਆਉਂਦਾ ਨਾ ਕੋਈ ਬੁੜੀ, ਉੱਥੇ ਸਾਦਾ। ਕਮਾਲ ਦਾ ਬੰਦਾ ਯਾਰ, ਫੋਨ ਕਿੱਥੇ ਸਿੱਟੀ ਬੈਠਾ? ਓ ਕਿਵੇਂ ਆ ਬੱਲੀ, ਤੇਰਾ ਫੋਨ ਕਿੱਥੇ ਆ?
ਕੌਣ ਬੋਲਦਾ?
ਦੱਸਿਆ ਤਾਂ ਹੈ ਤੇਰਾ ਬਾਪ ਬੋਲਦਾ, ਕਿੰਨੇ ਵਾਰੀ ਕਹਾਂ?
ਬਈ ਮੇਰੀ ਗੱਲ ਸੁਣ, ਤੂੰ ਬਾਰ-ਬਾਰ ਫੋਨ ਕਿਉਂ ਬੰਦ ਕਰ ਲੈਣਾ? ਮੈਂ ਤੇਰੇ ਨਾਲ ਕਿੰਨੇ ਵਾਰੀ ਗੱਲ ਕਰਨ ਦੀ ਸੋਚੀ ਆ, ਮੈਂ ਪੈਸੇ ਇਕੱਠੇ ਕਰੀ ਜਾਂਦਾ ਬਈ, ਮੇਰੇ ਜਵਾਕ ਨੂੰ ਕੁਛ ਨਾ ਕਰੀ। ਜਵਾਕ ਦੀ ਜਿਹੜੀ ਤੂੰ ਵੀਡੀਓ ਭੇਜੀ ਆ, ਜਵਾਕ ਯਾਰ ਕਿਵੇਂ ਕੀਤਾ ਪਿਆ ਬਾਈ ਬਣ ਕੇ, ਮੇਰੇ ਜਵਾਕ ਨੂੰ ਕੁਛ ਨਹੀਂ ਹੋਣਾ ਚਾਹੀਦਾ। ਜਿੰਨੇ ਪੈਸੇ ਤੂੰ ਕਹਿੰਦਾ ਮੈਂ ਤੈਨੂੰ ਉਨੇ ਪੈਸੇ ਦੇ ਦੂੰਗਾ ਯਾਰ।
ਹਾਂ, ਜਵਾਕ ਦਾ ਮੂੰਹ ਕਿਵੇਂ ਕੀਤਾ ਪਿਆ ਦੇਖ ਲੈ। ਲੈ ਜਵਾਕ ਦਾ ਕੀ ਹੈ, ਤਾਂ ਤੇਰਾ ਵੀ ਮੂੰਹ ਆਈ ਹੂ, ਦੇਖੀ ਤਾਂ ਜਾਈ ਤੂੰ। ਤੂੰ ਗੱਲ ਨਹੀਂ ਗੌਲਦਾ ਮੇਰੀ ਜਿਹੜੀ।
ਬਾਈ ਮੈਨੂੰ ਇਹ ਨਹੀਂ ਪਤਾ ਕਿ ਤੇਰੀ ਮੇਰੇ ਨਾਲ ਦੁਸ਼ਮਣੀ ਹੈ ਕੀ, ਤੂੰ ਹੈਗਾ ਕੌਣ ਹੈ, ਠੀਕ ਹੈ? ਜਿਹਦੀ ਮੇਰੇ ਨਾਲ ਦੁਸ਼ਮਣੀ ਸੀ ਪੁਲਿਸ ਨੂੰ ਮੈਂ ਉਹਨੂੰ ਵੀ ਚੁਕਾਤਾ, ਉਹ ਵੀ ਨਹੀਂ ਮੰਨਿਆ, ਠੀਕ ਹੈ? ਤੂੰ ਹੈਗਾ ਕੌਣ ਹੈ? ਤੈਨੂੰ ਚਾਹੀਦਾ ਕੀ? ਤੈਨੂੰ ਇਕੱਲੇ ਪੈਸੇ ਚਾਹੀਦੇ ਆ, ਤੈਨੂੰ ਪੈਸੇ ਮਿਲ ਜਾਣਗੇ, ਪਰ ਮੇਰੇ ਜਵਾਕ ਨੂੰ ਕੁਛ ਨਹੀਂ ਹੋਣਾ ਚਾਹੀਦਾ। ਜੇ ਮੇਰੇ ਜਵਾਕ ਨੂੰ ਕੁਛ ਹੋ ਗਿਆ, ਤੇਰੇ ਪੈਸੇ ਖਤਮ ਹੋ ਜਾਣਗੇ, ਤੂੰ ਐਂ ਦੇਖ ਲੈ।
ਪੈਸਾ ਪੈਸੇ ਚਾਹੀਦੇ ਮੈਨੂੰ, ਪੈਸੇ। ਪੈਸੇ ਖਤਮ ਕਿਵੇਂ ਹੋ ਜਾਣਗੇ? ਜਵਾਕ ਨੂੰ ਤਾਂ ਹੋਊਗਾ ਹੀ ਕੁਛ ਨਾ ਕੁਛ ਫਿਰ।
ਮੈਂ ਤੈਨੂੰ ਤਾਂ ਹੀ ਤਾਂ ਕਹਿਣਾ ਵੀ ਮੈਨੂੰ ਐਂ ਦੱਸ ਪੈਸੇ ਪਹੁੰਚਦੇ ਕਿੱਥੇ ਕਰਨੇ ਆ ਮੇਰੇ ਕੋਲੇ। ਬਾਕੀ ਤੋਂ 30 ਲੱਖ ਦਾ ਹੱਲ ਹੋ ਗਿਆ, ਬਾਕੀ ਮੈਂ ਅਜੇ ਬੈਂਕ 'ਚ ਜਾਣਾ, ਬੈਂਕ 'ਚ ਜਾ ਕੇ ਮੈਂ ਪੈਸਿਆਂ ਦਾ ਹੱਲ ਕਰੀ ਜਾਣਾ।
ਹਾਂ,
ਬੈਂਕ ਵਾਲੇ ਪੈਸੇ ਇੰਨਾ ਇਕੱਠਾ ਕੱਢ ਕੇ ਦੇ ਨਹੀਂ ਰਹੇ, ਤੇ ਮੈਂ ਬਈ ਬਾਕੀ ਬਸ ਸ਼ਾਮ ਤੱਕ ਸਾਰਾ ਪੈਸਿਆਂ ਦਾ ਹੱਲ ਕਰਕੇ ਮਤਲਬ ਕਿ ਜਿੱਥੇ ਤੂੰ ਕਹੇਂਗਾ ਉੱਥੇ ਆ ਜਾਊਂਗਾ। ਤੂੰ ਦੱਸ ਕਿੱਥੇ ਪਹੁੰਚਾਂ?
ਬੈਂਕ ਵਾਲੇ ਪੈਸੇ ਨਹੀਂ ਨਾ ਕੱਢਦੇ, ਤੇਰੇ ਜਵਾਕ ਦੇ ਗੁਰਦੇ ਤੇ ਲੀਵਰ ਤਾਂ ਮੈਂ ਕੱਢ ਸਕਦਾ ਨਾ ਬਾਹਰ।
ਉਹ ਬਈ ਮੈਂ ਤੈਨੂੰ ਕਹੀ ਜਾਂਦਾ ਵੀ ਮੈਂ ਕਿੱਥੋਂ ਮਰਜ਼ੀ ਕਰਾਂ, ਚਾਹੇ ਮੈਨੂੰ ਚੋਰੀ ਕਰਨੀ ਪੈ ਜੇ, ਠੀਕ ਹੈ, ਮੈਂ ਤੇਰੇ ਪੈਸਿਆਂ ਦਾ ਹੱਲ ਕਰਕੇ ਤੈਨੂੰ ਦੇਊਂਗਾ, ਮੇਰੇ ਜਵਾਕ ਨੂੰ ਕੁਛ ਨਾ ਹੋਵੇ ਬਸ।
ਉਹ ਤਾਂ ਯਾਰ ਤੁਸੀਂ ਵੱਡੇ ਬਣੇ ਫਿਰਦੇ ਹੋ ਸਰਦਾਰ, ਤੇ ਤੁਹਾਡੇ ਕੋਲੇ 50 ਲੱਖ ਰੁਪਈਆ ਵੀ ਨਹੀਂ, ਲਾਹਨਤ ਤਾਂ ਥੂ ਤੁਹਾਡੇ ਤੇ।
ਪੈਸੇ ਤਾਂ ਬਥੇਰੇ ਆ ਬਈ, ਅੱਗ ਲਾਇਆ ਹੀ ਮੁੱਕਦੇ, ਪਰ ਗੱਲ ਤਾਂ ਗੱਲ ਦੀ ਆ ਵੀ ਇੱਕੋ ਦਮ ਹੱਲ ਕਰਨਾ। ਮੈਨੂੰ ਕਿਹੜਾ ਪਤਾ ਸੀ ਬਈ ਵੀ ਆਏਂ ਕੋਈ ਜਵਾਕ ਚੱਕ ਲੂ। ਮੈਂ ਤੈਨੂੰ ਐਂ ਕਹਿਣਾ ਵੀ ਮੇਰੇ ਜਵਾਕ ਨੂੰ ਛੱਡ ਦੇ, ਠੀਕ ਹੈ? ਤੇ ਜਿੱਥੇ ਮੈਂ ਤੂੰ ਕਹੇਗਾ ਮੈਂ ਉੱਥੇ ਪੈਸੇ ਸਿੱਧੇ ਕਰ ਦੂੰਗਾ। ਮੇਰੇ ਜਵਾਕ ਨੂੰ ਉੱਥੇ ਖੜਾ ਦੀ, ਮੈਂ ਆਪਦੇ ਜਵਾਕ ਨੂੰ ਲੈ ਜਾਊਂਗਾ, ਪੈਸੇ ਧਰ ਦੂੰਗਾ।
ਹੁਣ ਆਇਆ ਲਾਈਨ ਤੇ। ਐਂ ਕਰੀ, ਜਿਹੜਾ 400 ਕਿੱਲਾ ਰੋਹੀ ਵੀ ਆ ਵਾਣ ਆਪਣਾ, ਉਹਦੇ ਨਾਲ ਇੱਕ ਮੋਘੀ ਜਾਂਦੀ ਆ,
ਹਾਂ ਹਾਂ ਹਾਂ,
ਉਹਦੇ ਨਾਲ ਤਿੰਨ ਕਿੱਕਰਾਂ ਦਾ ਜੋੜਾ, ਤਿਉੜਾ ਤਿਉੜਾ ਜੋੜਾ ਹੋ ਜਾਂਦਾ ਤੜੌੜਾ, ਠੀਕ ਆ?
ਠੀਕ ਹੈ,
ਉਹਨਾਂ ਦੇ ਵਿੱਚ ਬਸ ਧਰ ਜੀ, ਉਹਦੇ ਥੱਲੇ ਟੋਆ ਪੱਟ ਕੇ ਨਾ ਉੱਤੇ ਧਰਿਆ ਹੋਇਆ ਮੇਰਾ ਘਾਹ, ਨਾਲ ਪਈ ਆ ਕਹੀ ਨਿਸ਼ਾਨੀ ਆ, ਉਹਦੇ ਵਿੱਚ ਟੋਏ ਦੇ ਪੈਸੇ ਧਰ ਜੀ।
ਠੀਕ ਹੈ।
ਜਵਾਕ ਤੇਰਾ ਜਦੋਂ ਤੂੰ ਪੈਸੇ ਧਰ ਕੇ ਪੁੱਠਾ ਭੌਂਕੇ ਝਾਕੇਗਾ, ਮਗਰ ਖੜਾ ਹੁਆ, ਪੂਰੇ ਸਹੀ ਸਲਾਮਤ ਆ ਉਹਦੇ ਅਜੇ ਅੰਗ ਪੈਰ ਨਹੀਂ। ਇਦੋਂ ਬਾਅਦ ਤੂੰ ਦੇਖ ਲਈ, ਜਿਹੜਾ ਪਹਿਲਾਂ ਆਪਾਂ ਉਹ ਨਹੀਂ ਹੁੰਦੇ ਸੀ ਉਂਗਲੀ ਮਾਰਦੇ ਨੇ ਹੁੰਦੇ ਸੀ ਛੋਟੇ ਹੁੰਦੇ, ਜਿਹੜਾ ਉਂਗਲੀਆਂ ਵੱਢ ਕੇ ਬੰਦਿਆਂ ਦੀਆਂ ਗਲ 'ਚ ਪਾ ਕੇ ਮਾਲਾ ਬਣਾ ਲੈਂਦਾ ਸੀ, ਤੇ ਦਸੇ ਉਂਗਲਾਂ ਦੀ ਮਾਲਾ ਬਣਾ ਦੂੰ ਨਹੀਂ ਅੱਜ ਦਾ ਦਿਨ ਜੇ ਨਾ ਪੈਸੇ ਆਏ।
ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ ਵੀ ਮੈਂ ਤੇਰੇ ਕੋਲੇ ਆਥਣੇ 4, 4:30 ਵਜੇ ਤੱਕ ਪੈਸੇ ਪਹੁੰਚਦੇ ਕਰ ਦੂੰਗਾ, ਮੇਰੇ ਜਵਾਕ ਨੂੰ ਕੁਛ ਨਾ ਕਰੀਂ।
ਬਸ ਠੀਕ ਆ, ਤੇਰਾ ਜਵਾਕ ਅੱਜ ਦਾ ਦਿਨ ਹੀ ਆ, ਰੋਟੀ ਉਹਨੂੰ ਮੈਂ ਖਵਾਤੀ, ਪਾਣੀ ਪਿਆਤਾ, ਚੁੰਗਣੀ ਨਾਲ ਦੁੱਧ ਪਿਆਤਾ ਉਹਨੂੰ, ਠੀਕ ਆ।
ਮੇਰੇ ਪਤਾ ਨਹੀਂ ਘਰਦਿਆਂ ਨੂੰ ਤੂੰ ਫੋਨ ਤੇ ਕਿਹਾ, ਪਤਾ ਨਹੀਂ ਕੀ ਕਿਹਾ ਯਾਰ, ਮੇਰਾ ਤਾਂ ਸਾਰਾ ਪਰਿਵਾਰ ਵੀ ਟੈਨਸ਼ਨ ਦੇ ਵਿੱਚ ਹੈ। ਮੇਰੀ ਘਰ ਵਾਲੀ ਹਸਪਤਾਲ 'ਚ ਦਾਖਲ ਹੋ ਗਈ, ਉਹਦਾ ਬਲੱਡ ਘਟ ਗਿਆ। ਵੀਰ ਬਣ ਕੇ ਮੇਰੇ ਜਵਾਕ, ਸਾਨੂੰ ਜਵਾਕ ਬਹੁਤ, ਮਤਲਬ ਕਿ ਸਾਡਾ ਕੱਲਾ ਕੱਲਾ ਜਵਾਕ ਤੇ ਬਈ ਹੁਣ ਕੀ ਕੁਛ ਨਾ ਕਰੀ ਇਹਨੂੰ।
ਜੇ ਤੂੰ ਆਹੀ ਗੱਲਾਂ ਪਹਿਲਾਂ ਕਰ ਲੈਂਦਾ ਨਾ ਸੋਹਣਿਆ, ਮੈਨੂੰ ਆ ਲੋੜ ਹੀ ਨਹੀਂ ਸੀ ਪੈਣੀ। ਤੂੰ ਆਕੜਦਾ ਹੀ ਪੁਲਿਸ ਨੂੰ ਫੜਾ ਦੂੰ ਐ। ਨਾਲੇ ਦੂਜੀ ਗੱਲ ਹੋਰ, ਜੇ ਕਿਤੇ ਪੁਲਿਸ ਕੋਲੇ ਵਗ ਗਿਆ, ਜਵਾਕ ਤੇਰਾ ਬਚਦਾ ਨਹੀਂ ਮਿੱਤਰਾ। ਭੀਖ ਮੰਗਣ ਲਾ ਦੂੰ ਬਾਹਰ ਬੱਸ ਅੱਡੇ ਦੇ ਭਾ ਕੇ ਉਹਨੂੰ, ਭੀਖ ਮੰਗਣ ਗਿੱਟੇ ਗੋਡੇ ਬੰਨ ਕੇ।
ਨਹੀਂ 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 ਬਈ, ਐਡਾ ਕਹਿਰ ਨਾ ਕਮਾਈ ਬਈ, ਮੈਂ ਤੇਰੇ ਕੋਲ ਪੈਸੇ ਪਹੁੰਚਦੇ ਕਰਦਾ, ਬਸ ਤੂੰ ਫੋਨ ਨਾ ਬੰਦ ਕਰੀ। ਜਦੋਂ ਵੀ ਮੈਂ ਤੈਨੂੰ ਫੋਨ ਲਾਉਣਾ, ਤੇਰਾ ਫੋਨ ਬੰਦ ਆਉਂਦਾ ਤੇ ਬਸ ਤੂੰ ਫੋਨ ਨਾ ਬੰਦ ਕਰੀ, ਮੈਂ ਤੇਰੇ ਕੋਲ ਪੈਸੇ ਲੈ ਕੇ ਹੁਣੀ ਪਹੁੰਚਦਾ ਬਸ ਘੰਟੇ ਤੋਂ ਘੱਟ।
ਬਸ ਠੀਕ ਹੈ, ਫੋਨ ਮੇਰਾ ਆਉਣੀ ਹੋਊ।
ਮੇਰਾ ਜਵਾਕ ਤੂੰ ਨਾਲ ਲੈ ਕੇ ਜ਼ਰੂਰ ਆਈ। ਬਸ ਮੈਂ ਪੈਸੇ ਇੱਕ ਹੱਥ ਨਾਲ ਪੈਸੇ ਫੜਾ ਦੂੰ, ਇੱਕ ਹੱਥ ਨਾਲ ਜਵਾਕ ਫੜ ਲੂੰ ਤੇ ਬਸ ਇੱਕ ਵਾਰੀ ਬਸ ਤੂੰ ਮੈਨੂੰ ਐਂ ਦੱਸ ਦੀ ਵੀ ਤੇਰਾ ਮੇਰੇ ਨਾਲ ਵੈਰ ਕੀ ਸੀ, ਤੂੰ ਇਹ ਮੇਰੇ ਨਾਲ ਐਡਾ ਵੱਡਾ ਵੈਰ ਕਿਉਂ ਕਮਾਇਆ?
ਇਹ ਤੈਨੂੰ ਦੱਸ ਦੂੰ ਟਾਈਮ ਆਉਣ ਤੇ, ਟਾਈਮ ਆਉਣ ਤੇ, ਹਜੇ ਟਾਈਮ ਨਹੀਂ ਆਇਆ ਉਹ।
ਬਾਈ ਬਣ ਕੇ ਬਸ ਮੇਰੇ ਜਵਾਕ ਨੂੰ, ਮੇਰੇ ਜਵਾਕ ਨੂੰ ਆ ਜਾ, ਮੈਨੂੰ ਕੁਝ ਨਹੀਂ ਚਾਹੀਦਾ ਯਾਰ।
ਠੀਕ ਆ, ਠੀਕ ਆ, ਠੀਕ ਆ, ਬਸ ਠੀਕ ਆ।
ਪੈਸੇ ਚਾਹੀਦੇ ਤੈਨੂੰ ਪੈਸੇ।
400 ਕਿੱਲੇ ਚ ਆ ਜਾ, 400 ਕਿੱਲੇ ਚ। ਠੀਕ ਆ, ਠੀਕ ਆ, ਠੀਕ ਆ। 2 ਵਜੇ ਤੋਂ ਬਾਅਦ ਮੈਂ ਫੋਨ ਖੋਲੂੰਗਾ। ਕੱਟਦਾ ਓਏ, ਚੱਲ ਕਰ ਗਏ ਹੱਲ, ਮੂੰਹ ਮਾ ਬੰਨ ਕੇ ਚੱਲ ਗਏ, ਬਣ ਗਏ ਪੈਸੇ।
ਦੱਸ ਮੰਨਦੀ ਕਾ ਨਹੀਂ?
ਮਾਰ ਕਰਦਾ ਮਾਰ ਦਿੰਦਾ।
ਮਾਂ, ਮਾਂ, ਨਹੀਂ ਛਡਾਇਆ ਮਾਂ।
ਬੋਲ।
ਕਿੱਥੇ?
ਬੋਲ।
ਮਾਰ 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 ਕੇ।
ਮੁੰਡੇ ਪਟਾਈ ਮੰਨਦੀ ਨਹੀਂ ਹੈਗੀ। ਹੈਂ? ਬੋਲ ਫੇਰ ਕਰੇਂਗੀ?
ਪਾਪੀਓ, ਮੇਰੀ ਧੀ ਨੂੰ ਨਾ ਮਾਰੋ, ਛੱਡ ਦੋ ਮੇਰੀ ਧੀ ਨੂੰ। ਇਹਨੇ ਕੀ ਵਿਗਾੜਿਆ ਤੁਹਾਡਾ? ਛੱਡ ਦਿਓ ਮੇਰੀ ਧੀ ਨੂੰ। ਹਾਏ ਰੱਬਾ। ਆਕਾਸ਼, ਆਕਾਸ਼, ਛੇਤੀ ਆ ਪੁੱਤ ਤੂੰ ਘਰੇ, ਛੇਤੀ ਆ। ਮੈਂ ਤੈਨੂੰ ਘਰੇ ਆਈ ਨੂੰ ਦੱਸਦੀ ਆ, ਬਸ ਤੂੰ ਆ ਜਾ ਛੇਤੀ। ਹਾਏ ਰੱਬਾ, ਮੇਰੀ ਧੀ ਠੀਕ ਹੋਵੇ। ਹੇ ਵਾਹਿਗੁਰੂ, ਮੇਰੀ ਧੀ ਦੀ ਰੱਖਿਆ ਕਰ।